ਸਤਨਾਮ ਸ੍ਰੀ ਵਹਿਗੁਰੂ ਸਾਹਿਬ ਜੀ ਬਰ ਮਹਾ ਮਾਜ ਮਹੱਲਾ ਪੰਜਵਾਂ ਘਰ ਚੌਥਾ ਇੱਕ ਓ ਅੰਕਾਰ ਸਤਗੁਰ ਪ੍ਰਸਾਦਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ ਚਾਰ ਕੁੰਟ ਦਹ ਦਿਸ ਭ੍ਰਮੇ ਕਿ ਆਈ ਪ੍ਰਭ ਕੀ ਸ਼ਾਮੈ ਧੇਨ ਦਦੇ ਤੇ ਬਹਰੇ ਕਿਤਿ ਨ ਆਵੈ ਕਾਮ ਜਲ ਬਿਨ ਸਾਖ ਕੁਮ ਲਾਵਤੀ ਉਪਜੈ ਨਹੀ ਧਾਮ ਹਰ ਨਹਨ ਮਿਲਿਐ ਸਾਜਨੈ ਕਤ ਪਾਈਏ ਬਿਸਰਾਮ ਜਿਤ ਘਰ ਹਰ ਕੰਤਨ ਪ੍ਰਗਟੈ ਪਾਠ ਨਗਰ ਸੇ ਗ੍ਰਾਮ ਸਰਬ ਸਿੰਗਾਲ ਤੰਬੂਲ ਰਸ ਸਣ ਦੇਹੀ ਸਭ ਖਾਮ ਪ੍ਰਭ ਸੁਆਮੀ ਕੰਤਿ ਮਹਿਉਨੀਆ ਮੀਤ ਸੱਜਣ ਸਭ ਜਾਮੈ ਨਾਨਕ ਕੀ ਬੇਨੰਤੀ ਆ ਕਰਿ ਕਿਰਪਾ ਦੇ ਜੈ ਨਾਮ ਹਰ ਮੇਲੁ ਸਾਮੇ ਸੰਗ ਪ੍ਰਭ ਜਿਸ ਕਾ ਨੇ ਚਲਤਾ ਵੈ ਚੇਤ ਗੋਵਿੰਦ ਅਰਾਦੀਐ ਹੋਵੈ ਅਨੰਦ ਕਣਾ ਸੰਤ ਜਨ ਮਿਲ ਪਾਈਐ ਰਸਨਾ ਨਾਮ ਪੜਨਾ ਜਿਨ ਪਾਇਆ ਪ੍ਰਭ ਆਪਣਾ ਆਇ ਤਿਸਹਿ ਕਣਾ ਇਕ ਖੈਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ ਜਲ ਥਲ ਮਹੀ ਅਲ ਪੂਰਿਆ ਰਵਿਆ ਵਿੱਚ ਬਣਾ ਸੋ ਪ੍ਰਭ ਜੀਤਨ ਆਵਈ ਕਿਤੜਾ ਦੁਖ ਗਨਾ ਜਿੰਨੀ ਰਵਿਆ ਸੋ ਪ੍ਰਭ ਤਿੰਨ ਭਾਗ ਮੰਡਾ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸਮਨਾ ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗ ਵੈ ਸਾਖ ਧੀਰਨ ਕਿਉ ਵਾਡੀਆਂ ਜਿਨਾਂ ਪ੍ਰੇਮ ਵਿਸਹਾ ਹਰ ਸਾਜਣ ਪੁਰਖ ਵਿਸਾਰ ਕੈ ਲੱਗੀ ਮਾਇਆ ਤੋ ਉਤਰ ਕਲ ਤਰਨ ਸੰਗਤਨ ਹਰ ਅਵਨਾਸੀ ਆ ਪਲਚ ਪਲਚ ਸਗਲੇ ਮਈ ਝੂਠੇ ਧੰਦੇ ਮਹਾ ਇਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਹਿ ਦਇਓ ਵਿਸਾਰਿ ਵਿਗੁਚਨ ਪ੍ਰਭ ਬਿਨ ਅਵਰਨ ਕੋਈ ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਈ ਨਾਨਕ ਕੇ ਪ੍ਰਭ ਬੇਨਤੀ ਪ੍ਰਭ ਮਿਲਹੁ ਪਰਫਤ ਹੋਏ ਵੈਸਾਖ ਸਹਾਵਾ ਤਾਂ ਲੱਗੈ ਜੈ ਸੰਤ ਭੇਟ ਹਰ ਸੋਏ ਹਰ ਜੇਠ ਜੁਡੰਦਾ ਲੋੜੀਐ ਜਿਸ ਅਗੇ ਸਭ ਨਿਵੰਨ ਹਰ ਸੱਜਣ ਦਾਵਣ ਲੱਗਿਆ ਕਿਸੇ ਨਦੀ ਬੰਨ ਮਾਨਕ ਮੋਤੀ ਨਾਮ ਪ੍ਰਭ ਉਨ ਲੱਗ ਨਾਹੀ ਸੰਗ ਰੰਗ ਸਭੇ ਨਾਰਾਇਣ ਜੀਤੇ ਮਨ ਭਵਨ ਜੋ ਹਰ ਲੋੜੇ ਸੋ ਕਰੇ ਸੋਈ ਜੀਕਰਨ ਜੋ ਪ੍ਰਭ ਕੀਤੇ ਆਪਣੇ ਸੇਕਿਆ ਧੰਨ ਆਪਣ ਲੀਆ ਜੇ ਮਿਲੇ ਵਿਛੜ ਕਿਆ ਰਵੰਡ ਸਾਧੂ ਸੰਗ ਪਰਾਪਤੇ ਨਾਨਕ ਰੰਗਮਨੰਨ ਹਰ ਜੇਠ ਰੰਗੇਲਾ ਦਿਸ ਤਣੀ ਜਿਸ ਕੈ ਭਾਗ ਮਥੰਨ ਅਸਾੜਤ ਬੰਦਾ ਤਿਸ ਲੱਗੈ ਹਰ ਨਾ ਹੋ ਨ ਜਿੰਨਾ ਪਾਸ ਜਗ ਜੀਵਨ ਬਿਰਖ ਤਿਆਗ ਕੈ ਮਾਨਸ ਸੰਧੀ ਆਸੈ ਦੋਏ ਭਾਇ ਵਿਗੁਚੀਐ ਗਲ ਪਈ ਇਸ ਜਮ ਕੇ ਫਾਸ ਜਿਹਾ ਬੀਜੈ ਸੋ ਲੁਣੈ ਮੱਥੇ ਜੋ ਲਿਖਿਆਸ ਰਹਿਣ ਵਿਹਾਣੀ ਪਛਤਾਣੀ ਉਠ ਚਲੇ ਗਏ ਨਿਰਾਸ ਜਿਨ ਕੋ ਸਾਧੂ ਭੇਟੀ ਐ ਸੋ ਦਰਗੇ ਹੋਏ ਖਲਾਸ ਕਰ ਕਿਰਪਾ ਪ੍ਰਭ ਆਪਣੀ ਤੇਰ ਦਰਸ਼ਨ ਹੋਏ ਪਿਆਸ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ ਅਸਾਡ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ ਮਨ ਤਨ ਰਤਾ ਸਾਚ ਰੰਗ ਵਿਕੋ ਨਾਮਿ ਅਧਾਰ ਵਿਖਿਆ ਰੰਗ ਕੁੜਾ ਬਿਆ ਦਿਸੈ ਸਭੇ ਸ਼ਾਰ ਹਰੇ ਅਮਰਤ ਬੋਧ ਸੁਹਾਵਣੇ ਮਿਲ ਸਦ ਪੀਵਣ ਹਾਰੇ ਵਣ ਤਿੰਨ ਪ੍ਰਭ ਸੰਗ ਮੋਲਿਆ ਸਮਰਤ ਪੁਰਖ ਅਪਾਰ ਹਰ ਮਿਲਣੇ ਲੋ ਮਰ ਲੋਚਦਾ ਕਰਮ ਮਿਲਾਵਣ ਹਾਰੇ ਜਿਨਨੇ ਸਖੀਏ ਪ੍ਰਭ ਪਾਇਆ ਹੋ ਤਨ ਕੈ ਸਦ ਬਲਹਾਰ ਨਨਕ ਹਰਜੀ ਮੈਂ ਆਕਰ ਸ਼ਬਦ ਸੁਵਰਨ ਹਾਰੇ ਸ਼ਾਵਣ ਤਿਨ ਸੋਹਾਗਣੀ ਜਿਨ ਰਾਮ ਨਾਮ ਰਹਾਰੇ ਤਾ ਦੁਏ ਭਰਮ ਭੁਲਾਣੀਆਂ ਦੁਜੇ ਲੱਗ ਹੈਤ ਲਖ ਸ਼ਿੰਗਾਰ ਬਣਾਇਆ ਕਰਜ ਨਾਹੀ ਕੀਤੇ ਜੇ ਤੋ ਦਿਨ ਦੇਹ ਬਿਨ ਸਸੀ ਤਤ ਵੇਲੇ ਕਹਿ ਸੰਪ੍ਰੇਤ ਪਕੜ ਚਲਾਇਨ ਦੂਤ ਜਮ ਕਿਸੇ ਨ ਦੇਨੀ ਭੀਤ ਛੱਡ ਖੜੋਤੇ ਖੇਨੇ ਮਾਹੇ ਜਿਨ ਸੂਲ ਲਗਦਾ ਹੇਤ ਹੱਥ ਮਰੋੜੈ ਤਨ ਕਪੇ ਸਿਆਹ ਹੋ ਹੋ ਅਸੀਤ ਜਿਹ ਬੀਜ ਸੋਲਣੈ ਕਰਮ ਸੰਤੜਾ ਖੇਤ ਨਾਨਕ ਪ੍ਰਭ ਸਰਨਾ ਗਤੇ ਚਰਨ ਬੋਹਿਤ ਪ੍ਰਵ ਦੇਤ ਸੇ ਭਾਦ ਨਰਕ ਨ ਪਾਈਐ ਗੁਰ ਰਖਣ ਵਾਲਾ ਹੇਤ ਅਸਨ ਪ੍ਰੇਮਿ ਉਬਹੜਾ ਕਿਉ ਮਿਲਿਏ ਹਰ ਜਾਏ ਮਨ ਤਨ ਪਿਆਸ ਦਰਸ਼ਨ ਕਾਣੀ ਕੋਈ ਆਣ ਮਿਲਵੈ ਮਾਈ ਸੰਤ ਸਹਾਈ ਪ੍ਰੇਮ ਕੇ ਹੋ ਤਨ ਕੈ ਲਗ ਪਾਈ ਵਿਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਹੀ ਜਾਈ ਜਿਨਨੀ ਚਾਖਿਆ ਪ੍ਰੇਮ ਰਸ ਸੋ ਤ੍ਰਿਪਤ ਰਹੇ ਆਗਾਏ ਆਪ ਤਿਆਗ ਬਿਨ ਤੇ ਕਰਹਿ ਲਿਹੁ ਪ੍ਰਭੂ ਲੜ ਲਾਈ ਜੋ ਹਰ ਕੰਤ ਮਿਲਾਈਐ ਸੇ ਵਿਛੜ ਗਤਹਿ ਨ ਜਾਏ ਪ੍ਰਭ ਵਿਣ ਦੂਜਾ ਗੋ ਨਹੀਂ ਨਾਨਕ ਹਰ ਸਰਨਾਈ ਅਸੂ ਸੁਖੀ ਵਸੰਦੀਆ ਜਿਨਾਂ ਮੈਂ ਹਰ ਰਾਈ കത്തകർ കർമ്മ കമാവണേ ദോഷ ന കൌ യോഗമെശ് തേ വ്യാപന സഭ്യോ വിമുഖോ രാമത്തെ ലമവിടെ ജേ മായ ਵੇਚਨ ਕੋਈ ਕਰ ਸਕੈ ਕਿਸ ਸਥੈ ਰੋ ਬਹਿ ਰੋਜ ਕੀਤੇ ਕਿਛੁ ਨ ਹੋਵੈ ਲਿਖਿਆ ਧਰ ਸੰਜੋਗ ਵਡਭਾਗੀ ਮੇਰਾ ਪ੍ਰਭ ਮਿਲੈ ਤਾ ਉਤਰੈ ਸਭ ਬਿਯੋਗ ਨਾਨਕ ਕੋ ਪਰਵਰਾਖ ਲੇਹੇ ਮੇਰੇ ਸਾਹਿਬ ਬੰਦੀ ਮੋਚੈ ਕਤਕ ਹੋਵੇ ਸਾਧ ਸੰਗ ਬਿਨ ਸੈ ਸਭੇ ਸੋਚੈ ਮਗਰ ਮਹੀਂ ਸੁਹੰਦੀ ਆ ਹਰ ਪਿਰ ਸੰਗ ਬੈਠੜੀ ਆ ਤਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀ ਆ ਤਨ ਮਨ ਮੋਲੇ ਆਰਾਮ ਸਿਆ ਸੰਗ ਸਾਧ ਸੁਹੇਲੜੀ ਆ ਸਾਤ ਜਨ ਦੇ ਬਹਰੇ ਸੇ ਰਹਿਨੇ ਅਕੇ ਲੜੀਆ ਹੈ ਤਿੰਨ ਦੁੱਖ ਨ ਗਬ ਹੋ ਉਤਰੇ ਸੇ ਜਮ ਕੇ ਵਸ ਪੜੀਆ ਹੈ ਜਿੰਨੀ 라ਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆ ਹੈ ਰਤਨ ਜਵੇ ਹਰ ਲਾਲ ਹਰ ਕੰਠ ਤਿੰਨਾ ਜੜੀਆ ਹੈ ਨਾਨਕ ਬਾਂਚੇ ਧੂੜ ਤਿਨ ਤਿਨ ਪ੍ਰਭ ਸਰਣੀ ਆਹ ਨਾਨਕ ਬਾਂਚੇ ਧੂੜ ਤਿਨ ਪ੍ਰਭ ਸਰਣੀ ਦਰ ਪੜੀ ਆਹ ਮਗਰ ਪ੍ਰਭ ਆਰਾਧਨਾ ਬਹੁਣ ਨ ਜਨ ਮੜੀ ਆਹ ਭੁਖ ਤੁਖਾਰਨ ਵਿਆਪਾਈ ਕੰਠ ਮਿਲਿਆ ਹਰਨਾਹ ਮਨ ਬਿਧਿਆ ਚਰਨ ਅਰਬਿੰਦ ਦਰਸ਼ਨ ਲਗੜਾ ਸੋ ਓਟ ਗੁਵਿੰਦ ਗੋਬਾਲ ਰਾਏ ਸੇਵ ਸੁਮੇਦਾ ਹੋ ਬਿਖਿਆ ਪੁਹੇ ਨ ਸਕੈ ਮਿਲ ਸਦ ਗੁਣ ਗਾਹ ਜਹਤੇ ਉਪਜੀ ਤਹਿ ਮਿਲੇ ਸੱਚੀ ਪ੍ਰੀਤ ਸੁਮਾਹ ਕਰ ਗਲੇ ਨੇ ਪਰ ਬ੍ਰਹਮ ਬਹੁੜਨ ਵਿਛੜੀ ਆ ਬਰ ਜਾਓ ਲਖ ਬੇਰੀਆ ਹਰ ਸੱਜਣ ਗਮ ਅਗਾਹ ਸ਼ਰਮ ਪਈ ਨਾਰਾਇਣ ਨਾਨਕ ਦਰਪਈਆ ਹੋ ਪੋਖ ਸੁਹੰਤਾ ਸਰਬ ਸੁਖ ਜਿਸ ਦਖਸ਼ੇ ਵਿਰਵਾਹ ਮਗ ਮੱਜਨ ਸੰਗ ਸਾਧੂਆ ਟੁੜੀ ਕਰਿ ਵਿਸ਼ਨਾਨ ਹਰਿ ਕਾ ਨਾਮ ਧਿਆਏ ਸੁਣ ਸਭਨਨ ਕਰਦਾ ਨਾ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ ਕਾਮ ਕਰੋ ਦਨ ਮੋਹੀਏ ਬਿਨ ਸੇ ਲੋਭ ਸੁਵਾਨ ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ 68 ਤੀਰਥ ਸਗਲ ਪੰਨ ਜੀਤਿਆ ਪਰਵਾਨ ਜਿਸਨ ਦੇਵੇ ਦਇਆ ਕਰ ਸੋਈ ਬਿਰਖ ਸੁਜਾਨ ਜਿੰਨਾ ਮਿਲਿਆ ਪ੍ਰਭ ਆਪਣਾ ਨਾਨਕ ਦਿਨ ਗੁਰਬਾਨ ਮਾਗ ਸੁਚੇ ਸੇ ਕਾਂਢੀ ਹੈ ਜਨਪੂਰ ਗੁਰ ਮਿਹਰਵਾਨ ਫਲ ਗੁਣ ਆਨੰਦ ਉਪਾਰਜਨ ਹਰ ਸੱਜਣ ਪ੍ਰਗਟੇ ਆਏ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਈ ਸੇਜ ਸੁਹਾਵੇ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ ਇਸ ਪੰਨੀ ਵਡ ਪਾਗਣੀ ਵਰ ਪਿਆ ਹਰ ਰਾਈ ਮਿਲ ਸਹੀਆ ਮੰਗਲ ਗਵਹਿ ਗੀਤ ਗਵਿੰਦ ਅਲਾਈ ਹਰ ਜਿਹਾ ਅਵਰਨ ਦਿਸੈ ਕੋਈ ਦੂਜਾ ਲਵੇ ਨ ਲਾਈ ਹਲ ਤਪਲ ਤਸਵਾਰ ਅਨ ਨਹਿ ਚਲ ਦਿੱਤੀ ਅਨ ਜਾਏ ਸੰਸਾਰ ਸਾਗਰ ਤੇ ਰਖਿ ਅਨ ਬਹੁੜ ਨ ਜਨਮੇ ਤਾਏ ਜੀਵ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ ਫਲ ਗੁਣ ਨਿਤ ਸੁਲਾਹੀਐ ਜਿਸਨ ਦਿਲ ਨਤਮਾਈ ਜਿਨ ਜਨ ਨਾਮ ਤੇ ਆਇਆ ਤਨ ਕੇ ਕਾਜ ਸਰੇ ਹਰ ਗੁਰਪੁਰਾ ਰਾਧਿਆ ਦਰਗੇ ਸੱਚ ਖਰੇ ਸਰਬ ਸੁਖਾ ਨਿਧ ਚਰਨ ਹਰ ਭੌਜਲ ਵਿਖਮ ਤਰੇ ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹੀ ਜਰੇ ਊੜ ਗਏ ਦੁਬਿ ਜਾਨਸੀ ਪੂਰਨ ਸਚ ਪਰੇ ਬਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਤਰੇ ਮਹਾ ਦਿਵਸ ਮੁਰਤ ਪਲੇ ਜਿਸ ਕੋ ਨਦਰ ਕਰੇ ਨਾਨਕ ਮੰਗੈ ਦਰਸ ਧਾਨ ਕਿਰਪਾ ਕਰੋ ਹਰੇ ਮਹਾ ਦਿਵਸ ਮੁਰਤ ਪਲੇ ਜਿਸ ਕੋ ਨਦਰ ਕਰੇ ਨਾਨਕ ਮੰਗੈ ਦਰਸਦਾਨ ਕਿਰਪਾ ਕਰੋ ਹਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ